ਇਸੇ ਤੇ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ ਕਮਲ ਕਪੂਰ ਲੁਧਿਆਣਾ ਤੋਂ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ ਕਿਸ ਤਰੀਕੇ ਦਾ ਮਾਹੌਲ ਹੈ। ਕਮਲ, ਕਿੱਥੇ ਖੜੇ ਹੋ ਤੁਸੀਂ ਅਤੇ ਉੱਥੇ ਕਿਸ ਤਰੀਕੇ ਦਾ ਮਾਹੌਲ ਹੈ, ਕੀ ਕੁਝ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ?
ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਜੀ, ਬਿਲਕੁਲ ਕਾਊਂਟਿੰਗ ਸੈਂਟਰ ਦੇ ਬਿਲਕੁਲ ਬਾਹਰ ਖੜੇ ਆ, ਖਾਲਸਾ ਕਾਲਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਾਲ ਹੀ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਅਪਡੇਟ ਦੇ ਦਈਏ ਕਿ ਪਹਿਲੇ ਰੁਝਾਨ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ। ਸਭ ਤੋਂ ਪਹਿਲੇ ਰੁਝਾਨ ਜਿਹੜੇ ਸਾਹਮਣੇ ਆ ਚੁੱਕੇ ਨੇ, ਆਮ ਆਦਮੀ ਪਾਰਟੀ ਦੇ Sanjeev Arora ਸਭ ਤੋਂ ਅੱਗੇ ਚੱਲ ਰਹੇ ਨੇ। ਔਰ ਸਭ ਤੋਂ ਸ਼ੌਕਿੰਗ ਸਭ ਤੋਂ ਸ਼ੌਕਿੰਗ ਤੁਹਾਨੂੰ ਨਿਊਜ਼ ਦੇ ਦਈਏ, ਸਭ ਤੋਂ ਸ਼ੌਕਿੰਗ ਖਬਰ ਹੈ ਕਿ ਕਾਂਗਰਸ ਦੇ Bharat Bhushan Ashu ਪਹਿਲੇ ਰੁਝਾਨ ਦੇ ਵਿੱਚ ਚੌਥੇ ਨੰਬਰ ਤੇ ਚਲੇ ਗਏ ਨੇ। ਚੌਥੇ ਨੰਬਰ ਤੇ ਨੇ Bharat Bhushan Ashu ਔਰ ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ Sanjeev Arora ਜਿਹੜੇ ਨੇ ਅੱਗੇ ਚੱਲ ਰਹੇ ਨੇ। ਅੰਜਲੀ, ਪਹਿਲੇ ਰੁਝਾਨ ਜਿਹੜੇ ਨੇ ਸਾਹਮਣੇ ਆਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਬੇਹੱਦ ਘੱਟ VOTING ਜਿਹੜੀ ਹੋਈ ਸੀਗੀ, ਇਕਵੰਜਾ ਇਸ਼ਾਰੀਆ ਤਿੰਨ ਪਰਸੈਂਟ ਜਿਹੜੀ ਹੈ VOTING ਹੋਈ ਸੀਗੀ, ਲੇਕਿਨ ਉਸ ਦੇ ਬਾਵਜੂਦ ਤੁਹਾਨੂੰ ਦੱਸ ਦਈਏ ਕਿ ਸਰਕਾਰ ਜਿਹੜੀ ਹੈ ਪੂਰਾ ਜ਼ੋਰ ਲੱਗਿਆ ਹੋਇਆ ਸੀ। ਇਸ ਵਕਤ ਜਿਹੜੇ ਨੇ ਤੁਹਾਨੂੰ ਦੱਸ ਦਈਏ ਰੁਝਾਨਾਂ ਨੇ ਪਹਿਲੇ ਰੁਝਾਨਾਂ ਨੇ ਸ਼ੁਰੂ ਹੋਏ ਨੇ ਔਰ ਇਹਨਾਂ ਦੇ ਵਿੱਚ Bharat Bhushan Ashu, ਜਿਨ੍ਹਾਂ ਤੋਂ ਸਭ ਤੋਂ ਵੱਧ ਅਸੀਂ ਕਹਿ ਰਹੇ ਸੀ ਫਾਈਟ ਦੇਖਣ ਨੂੰ ਮਿਲੇਗੀ, ਚੌਥੇ ਨੰਬਰ ਤੇ, ਔਰ ਦੂਸਰੇ ਨੰਬਰ ਤੇ jivan gupta, ਬੀਜੇਪੀ ਦੇ jivan gupta ਜਿਹੜੇ ਨੇ, ਔਰ ਪਹਿਲੇ ਨੰਬਰ ਤੇ ਕਹੀਏ ਤਾਂ Sanjeev Arora ਆਮ ਆਦਮੀ ਪਾਰਟੀ ਦੇ ਉਮੀਦਵਾਰ ਪਹਿਲੇ ਨੰਬਰ ਤੇ ਨੇ। ਜੀ
ਜਿਸ ਤਰੀਕੇ ਦੇ ਨਾਲ ਤੁਸੀਂ ਪਹਿਲਾ ਰੁਝਾਨ ਜਿਸ ਦਾ ਇੰਤਜ਼ਾਰ ਅਸੀਂ ਕਰ ਰਹੇ ਸੀ ਦੱਸਿਆ ਹੈ, ਲੇਕਿਨ ਇਹ ਕਾਫੀ ਸ਼ੌਕਿੰਗ, ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ, ਇਸ 'ਚ ਕੋਈ ਵੀ ਸ਼ੌਕਿੰਗ ਵਾਲੀ ਗੱਲ ਨਹੀਂ ਹੈ, ਕੋਈ ਵੀ ਵੱਡੀ ਗੱਲ ਨਹੀਂ ਆਪਾਂ ਕਹਿ ਸਕਦੇ ਹਾਂ, ਲੇਕਿਨ Bharat Bhushan ਆਸ਼ੂ ਦਾ ਚੌਥੇ ਨੰਬਰ ਤੇ ਜਾਣਾ।
ਅੰਜਲੀ, ਮੈਂ ਅੰਜਲੀ ਮੈਂ ਗੱਲ ਕਰ ਰਿਹਾ ਸੀ ਕਾਂਗਰਸ ਦੀ, ਕਾਂਗਰਸ ਦੇ ਲਈ ਜੀ ਬਿਲਕੁਲ ਕਾਂਗਰਸ ਦੇ ਲਈ ਬੇਹੱਦ ਸ਼ੌਕਿੰਗ ਗੱਲ ਹੈਗੀ ਹੈ, ਕਿਉਂਕਿ ਕਾਂਗਰਸ ਦਾ ਗੜ੍ਹ ਰਿਹਾ, ਐਮਪੀ ਨੇ ਲੁਧਿਆਣਾ ਤੋਂ ਕਾਂਗਰਸ ਦੇ, ਇਸੀ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਕਾਂਗਰਸ ਦਾ ਚੌਥੇ ਨੰਬਰ ਤੇ, ਹਾਲਾਂਕਿ ਇਹ ਬਿਲਕੁਲ ਸ਼ੁਰੂਆਤੀ ਰੁਝਾਨ ਹੈ, ਇਹਦੇ ਤੇ ਅਸੀਂ ਕੋਈ ਇਸ ਤਰ੍ਹਾਂ ਨਹੀਂ ਕਹਿ ਰਹੇ ਕਿ ਨਤੀਜੇ ਆ ਗਏ, ਬੇਹੱਦ ਸ਼ੁਰੂਆਤੀ ਰੁਝਾਨ ਹੈ, ਪਹਿਲਾ ਰੁਝਾਨ ਹੈ, ਲੇਕਿਨ ਗੱਲ ਕਹੀਏ ਤਾਂ ਚੌਥੇ ਨੰਬਰ ਤੇ ਆਸ਼ੂ ਦਾ ਸੋਲਾਂ ਸੌ ਕੁਝ ਵੋਟਾਂ ਦੇ ਨਾਲ ਚੱਲਣਾ ਆਪਣੇ ਆਪ ਦੇ ਵਿੱਚ ਬੇਹੱਦ ਵੱਡੀ ਗੱਲ ਹੈ।
ਹੂੰ ਬਿਲਕੁਲ ਹੂੰ
ਜੀ
ਬਿਲਕੁਲ ਕਮਲ, ਤੇ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਜਦੋਂ ਆਪੋਜੀਸ਼ਨ ਦੀ ਗੱਲ ਕਰਦੇ ਆ, ਕਿਉਂਕਿ ਸੱਤਾਧਾਰੀ ਤਾਂ ਆਮ ਆਦਮੀ ਪਾਰਟੀ ਹੈ ਹੀ, ਬੀਜੇਪੀ ਫਿਰ ਉਸ ਦੇ ਵਿੱਚ ਦੂਜੇ ਨੰਬਰ ਤੇ, ਯਾਨੀ ਕਿ ਇਹਨਾਂ ਤਿੰਨਾਂ ਪਾਰਟੀਆਂ ਦੇ ਵਿਚਾਲੇ ਪਹਿਲੇ ਨੰਬਰ ਤੇ ਬੀਜੇਪੀ ਆ ਰਹੀ ਹੈ। ਯਾਨੀ ਕਿ ਜਦੋਂ ਆਪਾਂ ਪਿਛਲੇ ਵਾਲੇ ਵੀ ਇਲੈਕਸ਼ਨ ਦੇਖਦੇ ਆ, ਉਸ ਦੇ ਵਿਚਾਲੇ ਵੀ ਬੀਜੇਪੀ ਦੇ ਵੱਲੋਂ ਆਪਣਾ ਵੋਟ ਸ਼ੇਅਰ ਵਧਾਇਆ ਗਿਆ ਸੀ, ਇਸ ਵਾਰ ਵੀ ਪਹਿਲੇ ਰੁਝਾਨ ਦੇ ਹਿਸਾਬ ਦੇ ਨਾਲ ਵੋਟ ਸ਼ੇਅਰ ਵਧਿਆ ਹੈ।
ਬਿਲਕੁਲ ਸਹੀ ਗੱਲ ਕੀਤੀ ਤੁਸੀਂ ਕਿ ਜਿਸ ਤਰ੍ਹਾਂ ਆਪਾਂ ਨੂੰ ਪਹਿਲਾਂ ਪਤਾ ਹੈਗਾ ਰਵਨੀਤ ਸਿੰਘ ਬਿੱਟੂ ਇਸੀ ਹਲਕੇ ਤੋਂ ਜਿੱਤੇ ਸੀਗੇ। ਅਸੀਂ ਵੀ ਬਾਰ-ਬਾਰ ਜਿਹੜੇ ਆਪਣੀ ਖਬਰਾਂ ਨਸ਼ਰ ਕੀਤਾ ਸੀਗਾ ਕਿ ਹਲਕਾ ਵੈਸਟ ਤੋਂ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਲਗਾਤਾਰ ਅੱਗੇ ਚੱਲ ਰਹੇ ਸੀਗੇ ਔਰ ਸਤਾਰਾਂ ਅਠਾਰਾਂ ਸੌ ਵੋਟਾਂ ਤੋਂ ਜਿੱਤਦੇ ਹੋਏ ਨਜ਼ਰ ਆ ਰਹੇ ਸੀਗੇ। ਉਸੇ ਚੀਜ਼ ਦਾ ਫਾਇਦਾ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ ਅੰਜਲੀ ਕਿ ਬੀਜੇਪੀ ਜਿਹੜੀ ਹੈਗੀ ਹੈ ਦੂਸਰੇ ਨੰਬਰ ਤੇ ਚੱਲ ਰਹੀ ਹੈ। ਬੇਹੱਦ ਸ਼ੁਰੂਆਤੀ ਰੁਝਾਨ ਅਸੀਂ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਲਈ ਲੈ ਕੇ ਪਹੁੰਚੇ ਹੈਗੇ ਹਾਂ, ਜਿੱਥੇ ਪਹਿਲੇ ਨੰਬਰ ਤੇ ਕਾਂਗਰਸ, ਮਾਫ ਕਰਨਾ, ਆਮ ਆਦਮੀ ਪਾਰਟੀ, ਦੂਸਰੇ ਤੇ ਬੀਜੇਪੀ, ਤੀਸਰੇ ਤੇ ਅਕਾਲੀ ਦਲ ਔਰ ਚੌਥੇ ਨੰਬਰ ਤੇ Bharat Bhushan Ashu ਯਾਨੀ ਕਿ ਕਾਂਗਰਸ ਚੱਲ ਰਹੇ ਨੇ।
ਹੂੰ ਫਿਲਹਾਲ ਸੁਰੱਖਿਆ ਦੇ ਕੀ ਪ੍ਰਬੰਧ ਕੀਤੇ ਗਏ ਨੇ ਕਮਲ? ਵੋਟਾਂ ਦੀ ਗਿਣਤੀ ਕਿਉਂਕਿ ਸ਼ੁਰੂ ਹੋ ਚੁੱਕੀ ਹੈ, ਨਿਗਰਾ ਕਿਸ ਨਿਗਰਾਨੀ ਦੇ ਵਿੱਚ ਜਿਹੜਾ ਹੈ VOTING ਹੋ ਰਹੀ ਹੈ, ਕਾਊਂਟਿੰਗ ਹੋ ਰਹੀ ਹੈ?
ਜੀ, ਤਸਵੀਰਾਂ ਤੁਹਾਨੂੰ ਮੈਂ ਸਾਂਝੀਆਂ ਕਰ ਦਿੰਦਾ। ਇਹ ਤਿੰਨ ਕਿਲੋਮੀਟਰ ਲੰਬੀ ਇਹ ਰੋਡ ਹੈਗੀ ਹੈ, ਜਿੱਥੇ ਪੂਰੀ ਰੋਡ ਨੂੰ ਬੈਰੀਕੇਡ ਕੀਤਾ ਗਿਆ ਹੈਗਾ, ਬੈਰੀਕੇਡਿੰਗ ਕੀਤੀ ਗਈ ਹੈ। ਇਹਦੇ ਅੰਦਰ ਆਉਣ ਦੀ ਇਜਾਜ਼ਤ ਆਮ ਲੋਕਾਂ ਨੂੰ ਨਹੀਂ ਦਿੱਤੀ ਜਾ ਰਹੀ, ਜਿਹਦੇ ਵਿੱਚ ਸਿਰਫ ਸਰਕਾਰੀ ਮੁਲਾਜ਼ਮ, ਮੀਡੀਆ ਦੇ ਲੋਕ ਜਾਂ ਫਿਰ ਉਮੀਦਵਾਰ ਜਿਹੜੇ ਨੇ ਜਾਂ ਉਹਨਾਂ ਦੇ ਕੁਝ ਸਮਰਥਕ ਨੇ, ਉਹ ਅੰਦਰ ਆ ਸਕਦੇ ਨੇ ਔਰ ਬਾਕੀ ਹੋਰ ਕਿਸੇ ਨੂੰ ਵੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੈ। ਲੇਕਿਨ ਤੁਸੀਂ ਇੱਥੇ ਦੇਖ ਸਕਦੇ ਹੋ, ਮੀਡੀਆ ਦਾ ਜਮਾਵੜਾ ਹੈਗਾ, ਸਭ ਨੂੰ ਜਿਹੜੇ ਇੱਥੇ ਕਵਰੇਜ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਸਕਰੀਨ ਲਗਾਈ ਗਈ ਹੈ, ਤੁਸੀਂ ਸਕਰੀਨ ਤੋਂ ਵੀ ਰੁਝਾਨ ਜਿਹੜੇ ਆ ਦੇਖ ਸਕਦੇ ਹੋ। ਲੇਕਿਨ ਅਨਾਉਂਸਮੈਂਟ ਵੀ ਇੱਥੇ ਜਿੱਦਾਂ ਹੀ ਰੁਝਾਨ ਕੋਈ ਆਉਂਦਾ ਹੈਗਾ, ਇੱਕ ਚਰਨ ਪੂਰਾ ਹੁੰਦਾ ਔਰ ਉਹਦੇ ਨਾਲ ਹੀ ਤੁਹਾਨੂੰ ਇੱਥੇ ਅਨਾਉਂਸਮੈਂਟ, ਜਿਹੜੀ ਪਹਿਲੀ ਅਨਾਉਂਸਮੈਂਟ ਸਾਨੂੰ ਸੁਣਾਈ ਦਿੱਤੀ ਸੀ, ਉਹ ਸੁਣਾਈ ਦਿੱਤੀ ਹੈ।
ਬਿਲਕੁਲ ਕਮਲ,
ਦੂਸਰਾ ਰਾਉਂਡ ਅੰਜਲੀ ਸ਼ੁਰੂ ਹੋਣ ਜਾ ਰਿਹਾ। ਦੂਸਰਾ ਰਾਉਂਡ, ਇਹ ਚੌਦਾਂ ਰਾਉਂਡ ਨੇ ਟੋਟਲ, ਚੌਦਾਂ ਚਰਨਾਂ ਦੇ ਵਿੱਚ ਕਾਊਂਟਿੰਗ ਹੋਏਗੀ ਔਰ ਦੂਸਰਾ ਰਾਉਂਡ ਸ਼ੁਰੂ ਹੋਣ ਜਾ ਰਿਹਾ ਜੀ।
ਕਮਲ, ਇਹ ਰੁਝਾਨ ਤਾਂ ਹੁਣ ਸਾਹਮਣੇ ਆ ਰਹੇ ਨੇ, ਲੇਕਿਨ ਜੇਕਰ ਨਤੀਜੇ ਸਾਹਮਣੇ ਆਉਂਦੇ ਨੇ, ਭਾਵੇਂ ਜਿਸ ਦੇ ਹੱਕ ਦੇ ਵਿੱਚ ਜਾਵੇ, ਤੁਸੀਂ ਇਸ ਨਤੀਜੇ ਨੂੰ ਜਿਹੜਾ ਸਤਾਈ ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ ਉਸ ਦੇ ਨਾਲ ਕਿਸ ਤਰੀਕੇ ਨਾਲ ਜੋੜ ਕੇ ਦੇਖਦੇ ਹੋ?
ਜੀ ਬਿਲਕੁਲ, ਦੇਖੋ ਇਹਨੂੰ ਸੈਮੀਫਾਈਨਲ ਸਮਝਿਆ ਜਾ ਸਕਦਾ ਹੈਗਾ। ਬੇਸ਼ੱਕ ਜਿਮਨੀ ਚੋਣ ਹੈ, ਲੇਕਿਨ ਬੇਹੱਦ ਘੱਟ ਸਮਾਂ ਰਹਿੰਦਾ। ਅਗਰ ਇਹ ਸਮਾਂ ਕਿਤੇ ਨਾ ਕਿਤੇ ਅੰਜਲੀ ਜ਼ਿਆਦਾ ਹੁੰਦਾ ਤਾਂ ਸ਼ਾਇਦ ਗੱਲ ਹੋਰ ਹੋ ਜਾਣੀ ਸੀ, ਲੇਕਿਨ ਹੁਣ ਪੰਜਾਬ ਸਰਕਾਰ ਦੇ ਅਗਲੇ ਇਲੈਕਸ਼ਨਾਂ ਲਈ ਕਹੀਏ ਤਾਂ ਸਾਲ ਸਵਾ ਸਾਲ ਦਾ ਸਮਾਂ ਰਹਿ ਗਿਆ, ਤਾਂ ਲੋਕਾਂ ਨੂੰ ਜ਼ਿਆਦਾ ਇਸ ਤੋਂ ਵੀ ਹੈ ਕਿ ਟ੍ਰਾਇਲ ਇੱਕ ਹੋ ਜਾਏਗਾ, ਕਿਹੜੇ ਕੈਂਡੀਡੇਟਸ ਨੂੰ ਉਹਨਾਂ ਨੇ ਚੁਣਨਾ ਇਹ ਵੀ ਸਾਹਮਣੇ ਆ ਜਾਏਗਾ ਔਰ ਕਿਆ ਸਰਕਾਰ ਦੇ ਪ੍ਰਤੀ ਲੋਕਾਂ ਦੀ ਸੋਚ ਹੈ ਉਹ ਉਹ ਵੀ ਕਲੀਅਰ ਹੋ ਜਾਏਗੀ। ਪਰ ਜਿਸ ਹਿਸਾਬ ਨਾਲ Sanjeev Arora ਪਹਿਲੇ ਨੰਬਰ ਤੇ ਔਰ ਬਹੁਤ ਬੜੇ ਮਾਰਜਨ ਨਾਲ ਅਠਾਈ ਸੌ ਕਹੀਏ, ਮਾਫ ਕਰਨਾ, ਲਗਭਗ ਉਨੱਤੀ ਸੌ, ਅਠਾਈ ਸੌ ਛਿਆਨਵੇਂ ਵੋਟਾਂ, ਇਹ ਸਤਾਈ ਸੌ ਹੀ ਹੋ ਗਈਆਂ, ਤਾਂ ਐਡੀ ਵੱਡੀ ਲੀਡ ਲੈ ਕੇ ਅੱਗੇ ਚੱਲਣਾ ਔਰ ਵਿਰੋਧੀ ਜੋ ਸਭ ਤੋਂ ਨੀਚੇ ਨੇ ਸੋਲਾਂ ਸੌ ਵੋਟ Bharat Bhushan Ashu ਨੂੰ, ਤਾਂ ਬਹੁਤ ਬੜੀ ਲੀਡ ਪਹਿਲੇ ਹੀ ਚਰਨ ਦੇ ਵਿੱਚ, ਪਹਿਲੀ ਰਾਉਂਡ ਦੇ ਵਿੱਚ, ਪਹਿਲਾ ਹਾਲੇ ਰਾਉਂਡ ਪੂਰਾ ਹੋਇਆ ਉਹਦੇ ਵਿੱਚ ਹੀ ਹਜ਼ਾਰ ਵੋਟਾਂ ਦੀ ਲੀਡ ਲੈ ਕੇ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
Sanjeev Arora ਜੇਕਰ ਜਿੱਤਦੇ ਨੇ ਕਮਲ, ਤਾਂ ਜਿਸ ਤਰੀਕੇ ਦੇ ਨਾਲ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਕਿ ਉਹਨਾਂ ਦੀ ਕੈਬਨਿਟ ਦੀ ਕੁਰਸੀ ਦੇਣ ਦਾ ਤਾਂ ਵਾਅਦਾ ਕੀਤਾ ਗਿਆ, ਪਰ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਲਈ ਰਾਜ ਸਭਾ ਦਾ ਰਸਤਾ ਤਾਂ ਖੁੱਲ ਜਾਏਗਾ।
ਦੇਖੋ, ਅਗਰ Sanjeev Arora ਜਿੱਤਦੇ ਆ ਤਾਂ ਇਹ ਤਾਂ ਬਿਲਕੁਲ ਸਾਫ਼ ਸੀਗਾ ਕਿ ਅਰਵਿੰਦ ਕੇਜਰੀਵਾਲ ਦਾ ਰਾਜ ਸਭਾ ਦਾ ਰਸਤਾ ਤਾਂ ਖੁੱਲ ਹੀ ਜਾਏਗਾ, ਪਰ Sanjeev Arora ਦੇ ਹਿੱਸੇ ਵੀ ਕੈਬਨਿਟ ਦੀ ਕੁਰਸੀ ਆਏਗੀ, ਤਾਂ ਕੈਬਨਿਟ ਮੰਤਰੀ ਲੁਧਿਆਣਾ ਨੂੰ ਇੱਕ ਹੋਰ ਕੈਬਨਿਟ ਮੰਤਰੀ ਮਿਲ ਜਾਣਾ ਇਹ ਕਿਤੇ ਨਾ ਕਿਤੇ ਲੁਧਿਆਣਾ ਦੇ ਵਾਸੀਆਂ ਲਈ ਜਿਹੜੀ ਹੈਗੀ ਆ ਚੰਗੀ ਗੱਲ ਹੋਏਗੀ, ਕਿਉਂਕਿ ਬੇਸ਼ੱਕ ਰੂਰਲ ਲੁਧਿਆਣਾ ਤੋਂ ਇੱਕ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮਿਨਿਸਟਰ ਜ਼ਰੂਰ ਨੇ, ਪਰ ਰੂਰਲ ਦੇ ਨਾਲ ਅਗਰ ਸ਼ਹਿਰ ਨੂੰ ਵੀ ਇੱਕ ਮਿਨਿਸਟਰ ਮਿਲ ਜਾਂਦੇ ਆ ਤਾਂ ਸ਼ਹਿਰ ਦਾ ਵਿਕਾਸ ਤੇ ਵਪਾਰੀ ਵਰਗ, ਕਿਉਂਕਿ ਇਹ ਜਿੱਥੇ ਆਪਾਂ ਖੜੇ ਆ ਹਲਕਾ ਵੈਸਟ ਦੀ ਇਹ ਜਿਹੜੀ ਚੋਣ ਹੋਣ ਜਾ ਰਹੀ ਹੈਗੀ ਹੈ, ਇਹ ਪੂਰਾ ਵਪਾਰੀ ਵਰਗ ਹੈ। ਇੱਥੇ ਇੰਡਸਟਰੀਸਟ ਜਿਹੜੇ ਨੇ ਉਹ ਦੇਖੇ ਜਾਂਦੇ ਨੇ। ਸਭ ਤੋਂ ਵੱਧ ਅਗਰ ਕਹੀਏ ਤਾਂ ਸ਼ਹਿਰ ਦੇ ਵਿੱਚ ਨਿਰਣਾਇਕ ਜਿਹੜੇ ਲੋਕ ਨੇ ਉਹ ਦੇਖਣ ਨੂੰ ਮਿਲਦੇ ਨੇ ਅੰਜਲੀ, ਔਰ ਇਸੀ ਕਰਕੇ ਇਸ ਸੀਟ ਨੂੰ ਬੇਹੱਦ ਅਹਿਮ ਸਮਝਿਆ ਜਾਂਦਾ।
ਕਮਲ, ਇਸ ਜਿਮਨੀ ਚੋਣ ਦੇ ਵਿੱਚ ਪਹਿਲੇ ਰੁਝਾਨ ਦੇ ਹਿਸਾਬ ਦੇ ਨਾਲ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਬੀਜੇਪੀ ਦਾ ਵੋਟ ਸ਼ੇਅਰ ਵਧਣਾ ਤੇ ਕਾਂਗਰਸ ਦਾ ਵੋਟ ਸ਼ੇਅਰ ਥੱਲੇ ਆ ਜਾਣਾ, ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਸੀਂ?
ਸਾਡੇ ਲਈ ਵੀ ਸ਼ੌਕਿੰਗ ਹੈ ਕਿ ਕਾਂਗਰਸ ਦਾ ਵੋਟ ਸ਼ੇਅਰ ਇੰਨਾ ਜ਼ਿਆਦਾ ਨੀਚੇ ਆਣਾ, ਲੇਕਿਨ ਜ਼ਿਆਦਾ ਸ਼ੌਕਿੰਗ ਇਸ ਲਈ ਵੀ ਨਹੀਂ ਕਹਿ ਸਕਦੇ ਕਿਉਂਕਿ ਗੁੱਟਬਾਜੀ ਸਾਫ਼ ਦਿਖੀ ਸੀ। raja warring ਅਲੱਗ ਤੋਂ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਇੱਕੋ ਹੀ ਮੁੱਦੇ ਨੂੰ ਲੈ ਕੇ, ਉਹੀ ਮੁੱਦਿਆਂ ਦੇ ਲੈ ਕੇ ਦੋ ਦੋ ਥਾਵਾਂ ਤੇ ਅਲੱਗ-ਅਲੱਗ ਲੋਕੇਸ਼ਨਾਂ ਤੇ ਪ੍ਰੈਸ ਕਾਨਫਰੰਸ ਹੋ ਰਹੀ ਸੀ ਔਰ ਕਿਸੇ ਵੀ ਮੰਚ ਦੇ ਉੱਤੇ Bharat Bhushan Ashu, raja warring, ਪ੍ਰਤਾਪ ਬਾਜਵਾ ਇਹ ਇਕੱਠੇ ਦਿਖਾਈ ਨਹੀਂ ਦਿੱਤੇ, ਜਾਣੀ ਕਿ ਸਾਫ਼ ਸੀਗਾ ਕਿ ਇੱਕ ਧੜਾ ਇੱਕ ਸਾਈਡ ਚੱਲ ਰਿਹਾ ਔਰ ਦੂਸਰਾ ਧੜਾ ਜਿਹੜਾ ਇੱਕ ਪਾਸੇ ਚੱਲ ਰਿਹਾ ਸੀਗਾ, ਉਹਦਾ ਖਮਿਆਜ਼ਾ ਕਿਤੇ ਨਾ ਕਿਤੇ ਕਾਂਗਰਸ ਨੂੰ ਭੁਗਤਣਾ ਮੈਨੂੰ ਲੱਗਦਾ ਹੈ ਪਏਗਾ। ਅੰਜਲੀ।
ਸਵੇਰੇ ਸਵੇਰੇ ਹੀ ਨਤੀਜੇ ਹਾਲੇ ਸਾਹਮਣੇ ਨਹੀਂ ਆਏ, ਲੇਕਿਨ ਤਮਾਮ ਆਗੂਆਂ ਦੇ ਵੱਲੋਂ ਮੰਦਰ ਦੇ ਵਿਖੇ ਜਾ ਕੇ ਮੱਥਾ ਟੇਕਿਆ ਜਾ ਰਿਹਾ ਹੈ ਤੇ ਜਿੱਤ ਦੀ ਉਮੀਦ ਲਗਾਈ ਜਾ ਰਹੀ ਹੈ। ਲੇਕਿਨ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ, ਉਹ ਹਾਲੇ ਤੱਕ ਕਾਊਂਟਿੰਗ ਸੈਂਟਰ ਤੇ ਵੀ ਨਹੀਂ ਪਹੁੰਚੇ ਨੇ ਕਮਲ, ਕਿਉਂਕਿ ਇਹ ਵੀ ਹੈ ਕਿ ਦੋ ਦਿਨਾਂ ਤੋਂ ਉਹਨਾਂ ਦੀ ਤਬੀਅਤ ਖਰਾਬ ਹੋਣ ਦਾ ਦੀ ਜਿਹੜੀ ਖਬਰ ਹੈ, ਉਹ ਸਾਹਮਣੇ ਆ ਰਹੀ ਹੈ। ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਹੈ?
ਜੀ ਬਿਲਕੁਲ, Bharat Bhushan Ashu ਦੋ ਦਿਨਾਂ ਤੋਂ ਲਗਾਤਾਰ ਉਹਨਾਂ ਦੀ ਤਬੀਅਤ ਖਰਾਬ ਚੱਲ ਰਹੀ ਹੈ। ਹਾਲਾਂਕਿ ਇਸ ਖਬਰ ਨੂੰ ਲੁਕੋਇਆ ਜਾ ਰਿਹਾ, ਉਹਨਾਂ ਦੇ ਪਰਿਵਾਰ ਵੱਲੋਂ ਇਸ ਖਬਰ ਨੂੰ ਜਿਹੜਾ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਵੀ ਉਹਨਾਂ ਦੇ ਪਤਨੀ ਮਮਤਾ ਆਸ਼ੂ ਨਾਲ ਗੱਲਬਾਤ ਕੀਤੀ ਸੀਗੀ ਤਾਂ ਉਹਨਾਂ ਦਾ ਇਹੀ ਕਹਿਣਾ ਸੀਗਾ ਕਿ Bharat Bhushan Ashu ਠੀਕ ਨੇ, ਫਿਲਹਾਲ ਘਰੇ ਨੇ। ਪਰ ਅੰਜਲੀ, ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਅਗਰ Bharat Bhushan Ashu ਠੀਕ ਨੇ, ਘਰੇ ਨੇ, ਤਾਂ ਕਾਊਂਟਿੰਗ ਸੈਂਟਰ ਤੇ ਕਿਉਂ ਨਹੀਂ ਹੈ? ਕਿਉਂਕਿ ਜਿਸ ਤਰ੍ਹਾਂ ਦਾ ਆਪਾਂ ਪ੍ਰਚਾਰ ਦੇਖਿਆ ਕਾਂਗਰਸ ਦਾ, Bharat Bhushan Ashu ਦਾ, ਖੁਦ ਬੂਥਾਂ ਤੇ ਉਹ ਘੁੰਮਦੇ ਹੋਏ ਨਜ਼ਰ ਆਏ ਨੇ, ਖੁਦ ਲੋਕਾਂ ਨੂੰ ਮਿਲਦੇ ਹੋਏ ਨਜ਼ਰ ਆਏ ਨੇ, ਤਾਂ ਜਦੋਂ ਨਿਰਣੇ ਦੀ ਘੜੀ ਹੈ, ਜਦੋਂ ਫੈਸਲੇ ਦੀ ਘੜੀ ਹੈ, ਤਾਂ Bharat Bhushan Ashu ਗਾਇਬ ਨੇ, ਤਾਂ ਜ਼ਰੂਰ ਕਿਤੇ ਨਾ ਕਿਤੇ Bharat Bhushan Ashu ਨੂੰ ਵੀ ਜਾਂ ਤਾਂ ਅੰਦੇਸ਼ਾ ਸੀਗਾ, ਜਿਸ ਹਿਸਾਬ ਨਾਲ ਪਹਿਲਾ ਰਾਊਂਡ ਖੁੱਲਿਆ ਉਹ ਤੋਂ ਕਿਤੇ ਨਾ ਕਿਤੇ ਲੱਗ ਰਿਹਾ ਕਿ ਕਿਤੇ ਨਾ ਕਿਤੇ Bharat Bhushan Ashu ਨੂੰ ਜਾਂ ਤਾਂ ਇਸ ਦਾ ਅੰਦੇਸ਼ਾ ਹੋ ਚੁੱਕਾ ਸੀ ਜਾਂ ਫਿਰ Bharat Bhushan Ashu ਦੀ ਤਬੀਅਤ ਜ਼ਿਆਦਾ ਖਰਾਬ ਹੈ, ਇਸ ਕਰਕੇ ਉਹ ਘਰੇ ਆਰਾਮ ਕਰ ਰਹੇ ਨੇ। ਜੀ
ਕਮਲ, ਜਿਸ ਤਰੀਕੇ ਦੇ ਨਾਲ ਲੁਧਿਆਣਾ ਨੂੰ ਕਿਹਾ ਜਾ ਰਿਹਾ ਹੈ ਕਿ ਲੁਧਿਆਣਾ ਦਾ ਜਿਹੜਾ ਇਹ ਸੀਟ ਹੈ, ਉਹ ਸਿਆਸਤਦਾਨਾਂ ਦੀ ਫੇਸ ਬਦਲ ਸਕਦਾ ਹੈ, ਸਿਆਸਤਦਾਨਾਂ ਦੀ ਕਿਸਮਤ ਤੈਅ ਕਰ ਰਿਹਾ ਹੈ, ਲੁਧਿਆਣਾ ਕਿੰਨਾ ਜ਼ਿਆਦਾ ਆਪਣੇ ਆਪ ਦੇ ਵਿੱਚ ਇੰਪੋਰਟੈਂਟ ਹੋ ਜਾਂਦਾ ਹੈ ਜਦੋਂ ਆਪਾਂ ਸਿਆਸਤ ਦੀ ਗੱਲ ਕਰਦੇ ਹਾਂ?
ਲੁਧਿਆਣਾ ਬੇਹੱਦ ਇੰਪੋਰਟੈਂਟ ਰਿਹਾ ਕਿਉਂਕਿ ਇੱਥੇ ਹਰ ਸਿਆਸੀ ਪਾਰਟੀ ਦੇ ਮੁੱਖ ਮੰਤਰੀ ਅਗਰ ਕਹੀਏ ਜਾਂ ਪਾਰਟੀ ਦੇ ਲੀਡਰ ਕਹੀਏ ਜਾਂ ਪਾਰਟੀ ਪਾਰਟੀ ਦੇ ਮੁਖੀ ਕਹੀਏ, ਤਾਂ ਸਭ ਤੋਂ ਪਹਿਲਾਂ ਉਹ ਲੁਧਿਆਣਾ ਹੀ ਪਹੁੰਚਦੇ ਨੇ, ਲੁਧਿਆਣਾ ਦੇ ਵਪਾਰੀਆਂ ਨਾਲ ਹੀ ਗੱਲਬਾਤ ਕਰਦੇ ਨੇ, ਕਿਉਂਕਿ ਮਿਨੀ ਮਾਨਚੈਸਟਰ ਕਿਹਾ ਜਾਂਦਾ ਲੁਧਿਆਣਾ ਨੂੰ ਅੰਜਲੀ। ਔਰ ਇਸ ਮਿਨੀ ਮਾਨਚੈਸਟਰ ਦੇ ਵਿੱਚ ਜਿਹੜੀ ਸਭ ਤੋਂ ਬੜੀ ਨਗਰ ਨਿਗਮ ਲੁਧਿਆਣਾ ਦੀ ਹੈਗੀ ਹੈ ਪੰਜਾਬ ਦੇ ਅੰਦਰ, ਤਾਂ ਰੈਵਨਿਊ ਦੇ ਆਕਾਰ ਨੂੰ ਦੇਖਦੇ ਹੋਏ ਵੀ, ਵਪਾਰ ਵਰਗ ਨੂੰ ਦੇਖਦੇ ਹੋਏ ਵੀ, ਐਕਸਪੋਰਟ ਸੈਂਟਰ ਨੂੰ ਦੇਖਦੇ ਹੋਏ ਵੀ, ਔਰ ਸਭ ਤੋਂ ਬੜੀ ਗੱਲ ਫਿੱਕੀ ਜਿਹੜੀ ਕਮਰਸ ਚੈਂਬਰ ਹੈਗਾ ਉਹਦੇ ਜਿਹੜੇ ਪ੍ਰੈਜ਼ੀਡੈਂਟ ਲੁਧਿਆਣਾ ਤੋਂ ਬਿਲੋਂਗ ਕਰਦੇ ਆ, ਇਸ ਕਰਕੇ ਵੀ, ਔਰ ਸਭ ਤੋਂ ਬੜੀ ਗੱਲ ਚਾਲੀ ਤਕਰੀਬਨ ਚਾਲੀ ਲੱਖ ਅਗਰ ਮੈਂ ਅਨਅਪਰੂਵਡ ਦੀ ਗੱਲ ਕਰਾਂ ਆਬਾਦੀ ਵਾਲਾ ਸ਼ਹਿਰ ਹੈ ਲੁਧਿਆਣਾ, ਤਾਂ ਕਿਤੇ ਨਾ ਕਿਤੇ ਮੈਟਰ ਕਰਦਾ ਹੈ ਅੰਜਲੀ ਲੁਧਿਆਣਾ ਔਰ ਲੁਧਿਆਣਾ ਦੀ ਸਿਆਸਤ, ਔਰ ਇਸੀ ਕਰਕੇ ਲੁਧਿਆਣਾ ਦੇ ਵਿਧਾਇਕ ਜਿਹੜੇ ਨੇ ਇਹਨਾਂ ਦੇ ਹਿੱਸੇ ਸਭ ਤੋਂ ਵੱਧ ਕੈਬਨਿਟ ਪਦ ਜਿਹੜੇ ਉਹ ਆਏ ਨੇ।
ਕਮਲ, ਹਾਲਾਂਕਿ ਪਹਿਲਾ ਰੁਝਾਨ ਕਾਂਗਰਸ ਦੇ ਹੱਕ ਦੇ ਵਿੱਚ ਨਹੀਂ ਹੈ, ਪਰ ਜੇਕਰ ਗੱਲ ਕਰੀਏ ਕਿ ਕਾਂਗਰਸ ਆਉਣ ਵਾਲੇ ਰੁਝਾਨਾਂ ਦੇ ਵਿੱਚ ਅੱਗੇ ਜਾਂਦੀ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦੋ ਵਾਰ ਇਸ ਸੀਟ ਤੋਂ ਵਿਧਾਇਕ ਰਹਿ ਚੁੱਕੇ ਨੇ, ਮੰਤਰੀ ਵੀ ਨੇ, ਕਾਂਗਰਸ ਦੇ ਵਾਸਤੇ ਕਿੰਨੀ ਵੱਡੀ ਸਫਲਤਾ ਹੋਵੇਗੀ?
ਨਹੀਂ, ਦੇਖੋ, ਬਿਲਕੁਲ ਅਸੀਂ ਵੀ ਇਹੀ ਕਹਿ ਰਹੇ ਹਾਂ ਕਿ ਸ਼ੁਰੂਆਤੀ, ਬੇਹੱਦ ਸ਼ੁਰੂਆਤੀ ਰੁਝਾਨ ਹੈ, ਹਲੇ ਕੁਝ ਵੀ ਕਹਿਣਾ ਸੰਭਵ ਨਹੀਂ ਹੈ ਔਰ ਇਹ ਵੀ ਕਲੀਅਰ ਨਹੀਂ ਹੈ ਕਿ ਇਹ ਕਿਸ ਏਰੀਏ ਦੀ ਜਿਹੜੀ ਹੈਗੀ ਹੈ ਈਵੀਐਮ ਕਾਊਂਟ ਕੀਤੀ ਗਈ ਹੈਗੀ ਹੈ। ਲੇਕਿਨ ਇੰਨਾ ਜ਼ਰੂਰ ਹੈ, ਅਗਰ ਹਲਕਾ ਵੈਸਟ ਦੀ ਆਪਾਂ ਗੱਲ ਕਰੀਏ ਤਾਂ ਪੂਰਾ ਕਾਂਗਰਸ ਦਾ ਗੜ੍ਹ ਰਿਹਾ ਹੈ ਅੰਜਲੀ, ਕਿਉਂਕਿ ਅਮਰਿੰਦਰ ਸਿੰਘ raja warring ਸਾਂਸਦ ਨੇ ਔਰ ਲੁਧਿਆਣਾ ਦੀ ਵੈਸਟ ਹਲਕੇ ਤੋਂ ਜਿਹੜਾ ਪਿੱਛੇ ਸੀਗੇ, ਇੱਥੇ ਰਵਨੀਤ ਸਿੰਘ ਬਿੱਟੂ ਅੱਗੇ ਸੀਗੇ, ਤਾਂ ਉਹ ਉਸ ਚੀਜ਼ ਦਾ ਵੀ ਫਰਕ ਕਿਤੇ ਨਾ ਕਿਤੇ ਸ਼ਾਇਦ ਪੈਂਦਾ ਹੋਇਆ ਨਜ਼ਰ ਆ ਰਿਹਾ Bharat Bhushan Ashu ਨੂੰ। ਦੂਸਰਾ ਗੁੱਟਬਾਜੀ ਜੋ ਹੈ ਕਾਂਗਰਸ ਦੀ, ਲੇਕਿਨ ਚੌਥੇ ਨੰਬਰ ਤੇ ਹੈ ਨਾ, ਆਪਣੇ ਆਪ ਦੇ ਵਿੱਚ ਸ਼ੌਕਿੰਗ ਹੈ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਮਲ ਤਮਾਮ ਜਾਣਕਾਰੀ ਦੇ ਲਈ। ਫਿਲਹਾਲ ਆਪਣੇ ਆਪ ਨੂੰ ਉੱਥੇ ਬਣਾ ਕੇ ਰੱਖਿਓ, ਤਮਾਮ ਅਪਡੇਟ ਸਾਡੇ ਤੱਕ ਪਹੁੰਚਾਉਂਦੇ ਰਹੋ। ਤੇ ਚੌਦਾਂ ਉਮੀਦਵਾਰਾਂ ਦੀ ਕਿਸਮਤ ਦਾ ਜਿਹੜਾ ਫੈਸਲਾ ਹੋ ਜਾਏਗਾ। ਪਹਿਲਾ ਰੁਝਾਨ ਸਾਹਮਣੇ ਆ ਚੁੱਕਿਆ, ਪਹਿਲੇ ਰੁਝਾਨ ਦੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਦੱਸ ਦਈਏ ਕਿ ਲੁਧਿਆਣਾ ਪੱਛਮੀ ਚੋਣ ਦਾ ਜਿਹੜਾ ਪਹਿਲਾ ਰੁਝਾਨ ਹੈ ਉਹ ਸਾਹਮਣੇ ਆਇਆ ਹੈ। ਇਸ ਤੋਂ ਬਾਅਦ ਪਹਿਲੇ ਰੁਝਾਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ Sanjeev Arora ਜੁੜੇ ਨੇ, ਉਹ ਅੱਗੇ ਚੱਲ ਰਹੇ ਨੇ। Sanjeev Arora ਦੋ ਹਜ਼ਾਰ ਅੱਠ ਸੌ ਪੰਚਾਨਵੇਂ ਵੋਟਾਂ ਦੇ ਨਾਲ ਜੁੜੇ ਨੇ, ਅੱਗੇ ਚੱਲ ਰਹੇ ਨੇ ਤੇ Sanjeev Arora ਜੁੜੇ ਨੇ ਇੱਕ ਹਜ਼ਾਰ ਦੋ ਸੌ ਉਨੱਤਰ ਵੋਟਾਂ ਦੇ ਫਰਕ ਦੇ ਨਾਲ ਅੱਗੇ ਨੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇ ਚੌਦਾਂ ਉਮੀਦਵਾਰਾਂ ਦੀ ਕਿਸਮਤ ਤੈਅ ਹੋਵੇਗਾ। ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਲੁਧਿਆਣਾ ਹਲਕਾ ਜੁੜਾ ਹੈ ਆਪਣੇ ਆਪ ਦੇ ਵਿੱਚ।